ਇਹਨਾਂ ਤਿੰਨ ਲਾਈਨਾਂ ਚੱਲਣੀਆਂ, ਸਿਰਫ ਪਰਲੀ ਲਾਈਨ ਬੰਦ ਕੀਤੀ ਇਹਨਾਂ ਨੇ।
ਹਾਂ।
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ।
ਹਾਂ। ਹਾਂ।
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ।
ਹਾਂ।
ਅੱਗੇ ਪੱਥਰ ਸੁੱਟ ਤੇ ਇਹਨਾਂ ਬਦਮਾਸ਼ੀ ਕੀਤੀ ਸਾਡੇ ਨਾਲ ਇਹਨਾਂ ਨੇ।
ਮੈਂ ਤੁਹਾਡੀ ਗੱਲ ਸਮਝਦਾ ਸਰ, ਤੁਹਾਡੇ ਪਿੱਛੇ ਜਿਸ ਤਰ੍ਹਾਂ ਤੁਸੀਂ ਬੱਸ ਅੜਾਈ ਆ, ਤੁਸੀਂ ਪਿੱਛੇ ਕਰਕੇ ਦੂਜੀ ਲਾਈਨ ਵੀ ਕੱਢ ਸਕਦੇ ਜੇ, ਦੂਜੀ ਲਾਈਨ ਸਾਰੀ ਬੰਦ ਪਈ ਆ।
ਸਾਰੀਆਂ ਲਾਈਨਾਂ ਬੰਦ ਹੀ ਸਰ, ਬੱਸ ਭਰੀ ਸਵਾਰੀਆਂ ਨਾਲ, ਸਾਰੇ ਹੀ ਜਾਮ ਲੱਗਾ ਸੀ।
ਹਾਂ,
ਇੱਕ ਤਿੰਨ ਲਾਈਨਾਂ ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਮੈਂ ਤੁਹਾਡੀ ਗੱਲ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਿਹਾ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ,
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬੱਸ ਇਹ।
ਠੀਕ ਹੈ ਜੀ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਆਪਾਂ, ਉਹਨਾਂ ਦੀ ਵੀ ਸਹਿਮਤੀ ਲਵਾਂਗੇ, ਲੇਕਿਨ ਤੁਸੀਂ ਜਿਹੜੀ ਇਸ ਤਰ੍ਹਾਂ ਇਹ ਬੱਸ ਇੱਥੋਂ ਲਾਈ ਹੈ, ਤੁਸੀਂ ਪਿੱਛੇ ਕਰਕੇ ਦੂਜੀ ਸਾਈਡ ਤੇ ਕੱਢ ਦਿਓ।
ਪਿੱਛੇ ਜਾਮ ਲੱਗ ਗਿਆ ਸਰ।
ਮੈਂ ਤੁਹਾਡੀ ਗੱਲ ਮੰਨਦਾ, ਤੁਹਾਡੀ ਇਸ ਬੱਸ ਦੀ ਵਜ੍ਹਾ ਨਾਲ ਇੱਕ ਨਾ ਜਾਮ ਲੱਗ ਗਿਆ, ਠੀਕ ਹੈ, ਐਂਬੂਲੈਂਸ ਇੱਥੋਂ ਬੜੀ ਮੁਸ਼ਕਲ ਲੰਘ ਕੇ ਗਈ, ਮੈਂ ਸਭ ਕੁਝ ਆਪਣੀ ਅੱਖੀਂ ਵੇਖਿਆ। ਮੈਂ ਇਹ ਰਿਕੁਐਸਟ ਕਰਦਾ, ਪਲੀਜ਼ ਕੋਸ਼ਿਸ਼ ਕਰੋ ਦੂਜੀਆਂ ਵੀ ਸਵਾਰੀਆਂ ਖੱਜਲ ਖਰਾਬ ਨਾ ਹੋਣ।
ਸਰ ਪਤਾ ਕੀ ਆ?
ਅਸੀਂ ਬਸ ਇਹਨਾਂ ਨੂੰ ਕਹਿ, ਹਾਂਜੀ,
ਹਾਂਜੀ ਹਾਂਜੀ,
ਸਰ ਪਤਾ ਕੀ ਗੱਲ ਆ, ਇਹਨਾਂ ਦਾ ਰੋਜ਼ ਦਾ ਇਹੀ ਕੰਮ ਹੈ, ਇੱਕ
ਹਾਂ
ਇੱਕ ਦਿਨ ਦਾ ਨਹੀਂ।
ਦਿਨ ਦਾ ਕੰਮ ਨਹੀਂ ਆ।
ਹਾਂ ਹਾਂ
ਜੇ ਉਧਰੋਂ ਆ ਜਾਈਏ, ਉਧਰੋਂ ਤਿੰਨ ਲਾਈਨਾਂ ਚਾਲੂ ਹੁੰਦੀਆਂ ਨੇ, ਇੱਕ ਲਾਈਨ ਬੰਦ ਹੁੰਦੀ ਆ।
ਹਾਂ ਹਾਂ
ਇਧਰੋਂ ਤਿੰਨ ਲਾਈਨਾਂ ਚਾਲੂ ਨੇ, ਜਦੋਂ ਆਏ ਆ ਅਸੀਂ ਉਹ ਸਿਰੇ ਵਾਲੀ ਲਾਈਨ ਆ ਬਿਲਕੁਲ ਬੰਦ ਸੀਗੀ।
ਪ੍ਰਾਈਵੇਟ ਵਾਲੀਆਂ ਗੱਡੀਆਂ ਲੰਘਾਉਂਦੇ ਆ ਤੇ ਜਾਮ ਇੱਥੋਂ ਤੱਕ ਲੱਗਾ, ਬੱਸ ਭਰੀ ਸਵਾਰੀਆਂ ਦੀ, ਪੁੱਛ ਲਓ।
ਹਾਂ
ਇਹ ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ
ਹਾਂ
ਪਰ ਇਹ ਬੱਸਾਂ ਇਹ ਬੱਸ ਨਹੀਂ ਲੰਘ ਸਕਦੀ।
ਸਕਦੀਆਂ, ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀ?
ਅਸੀਂ ਕਿਹਾ ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਹਾਂ
ਹਾਲਾਂਕਿ ਰਸਤਾ ਖੁੱਲਾ ਸੀ,
ਹਾਂ
ਰਸਤਾ ਖੁੱਲਾ, ਹੁਣ ਪੱਥਰ ਸੁੱਟੇ ਆ, ਜਾਣ ਕੇ ਪੱਥਰ ਸੁੱਟੇ ਇਹਨਾਂ ਅਗਲੇ ਬੰਨੇ।
ਬੱਸ ਵੇਖ ਕੇ ਇਹਨੇ ਪੱਥਰ ਸੁੱਟੇ ਆ ਗਾੜੀ, ਜਾਣ ਬੁੱਝ ਕੇ ਪੱਥਰ ਸੁੱਟੇ ਗਏ ਆ, ਰਾਹ ਬੰਦ ਕੀਤਾ ਗਿਆ।
ਹਾਂ, ਠੀਕ ਹੈ ਜੀ। ਤੇ ਕਿੱਥੇ ਨੇ ਉਹ ਦੂਜੇ? ਉਹ ਕਿੱਥੇ ਉੱਥੇ ਅੰਦਰ ਬੈਠੇ, ਕਿੱਥੇ ਬੈਠੇ ਆ?
ਆ ਸਾਹਮਣੇ ਬਹੁਤ ਖਲੋਤਾ ਮੁੰਡਾ ਕਾਲੇ ਪਰਨੇ ਵਾਲਾ, ਜਿਹਨੇ ਪੱਥਰ ਸੁੱਟੇ ਆ।
ਉਹ ਖਲੋਤਾ ਮੁੰਡਾ ਜਿਹਨੇ ਮੂੰਹ ਬੰਨਿਆ, ਉਹ ਜਿਹਨੇ ਮੂੰਹ ਬੰਨਿਆ ਉਹਨੇ ਪੱਥਰ ਸੁੱਟੇ ਅਗਲੇ ਬੰਨੇ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਦੱਸੋ ਭਾਜੀ, ਤੁਸੀਂ ਰੁਕਿਆ, ਕੀ ਗੱਲ ਹੋਈ ਵੀਰ, ਤੁਸੀਂ ਦੱਸਿਓ।
ਭਾਜੀ ਇਹ ਗੱਲ ਆ, ਇਹਨਾਂ ਨੂੰ ਕਿਹਾ ਮੈਂ ਲੈਂਸ ਵਾਲੀ ਗੱਡੀ ਪਾ ਲਓ, ਇਹ ਸਰ ਜ਼ਬਰਦਸਤੀ ਬੱਸ ਗਾਂਹ ਲਈ ਆਉਂਦੇ ਆ।
ਹਾਂ ਹਾਂ
ਇਹਨਾਂ ਨੂੰ ਠੇਕੇਦਾਰ ਨਾਲ ਇਹਨਾਂ ਨਾਲ ਗੱਲ ਹੋਈ ਆ, ਲਾਈਨਾਂ 'ਚ ਗੱਡੀਆਂ ਜਾਣੀਆਂ, ਅਸੀਂ ਬੂਮ ਤੱਕ ਲਾਤੇ ਆ।
ਹਾਂ,
ਇਹ ਜ਼ਬਰਦਸਤੀ ਆਂਦੀ ਲੰਘਾਉਂਦੇ। ਇਹਨਾਂ ਨੂੰ ਪੁੱਛੋ ਕਿਹੜੀ ਪ੍ਰਾਈਵੇਟ ਬੱਸ ਗਈ ਆ।
ਨਹੀਂ ਪ੍ਰਾਈਵੇਟ ਦੀ ਨਹੀਂ ਗੱਲ, ਜਦੋਂ ਉਹਨਾਂ ਕਿਹਾ ਟੈਗ ਲੱਗਾ, ਤੁਸੀਂ ਟੈਗ ਸਕੈਨ ਕਰ ਲਓ।
ਭਾਜੀ ਟੈਗ ਲਾਈਨ ਚ ਹੋਣਾ, ਇਹਨਾਂ ਨੂੰ ਕਿਹਾ ਨਹੀਂ ਅਸੀਂ, ਇਹਨਾਂ ਨੂੰ ਕਿਹਾ ਸੀ ਬੂਮ ਲਾਤਾ।
ਹਾਂ, ਤੁਹਾਡੇ ਕੋਲ ਦੂਸਰੀ ਮਸ਼ੀਨ, ਪੰਚਿੰਗ ਮਸ਼ੀਨ ਹੈ ਨਹੀਂ ਆ?
ਨਹੀਂ ਸਰ, ਇਹ ਵੀਆਈਪੀ ਲੈਣ ਆਂਦੀ ਪੁਲਿਸ ਵਾਲੀ, ਸਿਰਫ ਐਂਬੂਲੈਂਸ ਹੀ ਆਣੀ ਆ।
ਹਾਂ ਹਾਂ,
ਐਂਬੂਲੈਂਸ ਆ ਗਈ ਤੇ ਹੁਣ ਇਹ ਕੱਢਣ ਨਹੀਂ ਡੇ, ਸਿੱਧੀਆਂ ਬੱਸਾਂ ਕਰਕੇ ਬੈਠੇ। ਇਹਨਾਂ ਨੂੰ ਪੁੱਛੋ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਬੱਸ ਬੰਦ ਕਰਨ ਦਾ।
ਅੱਛਾ, ਤੁਹਾਡੇ ਕੋਲ ਕੀ ਤੁਸੀਂ ਇੱਥੋਂ ਦੇ ਟੋਲ ਪਲਾਜ਼ਾ ਦੇ ਅਧਿਕਾਰੀ ਜੇ? ਹੈ ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਕੋਈ?
ਹਾਂਜੀ ਸਰ।
ਵਿਖਾਓ।
ਸਰ ਉਹ ਅੰਦਰ ਰੱਖ ਕੇ ਆਇਆ ਹੁਣੇ।
ਤੁਹਾਨੂੰ ਪਤਾ ਇੱਥੇ ਜਾਮ ਕਿੰਨਾ ਲੱਗਾ, ਕਿੰਨੇ ਖੱਜਲ ਖਰਾਬ ਹੋਈਆਂ ਸਵਾਰੀਆਂ?
ਭਾਜੀ ਉਹਨਾਂ ਨੂੰ ਚਾਹੀਦਾ ਨਾ, ਉਹਨਾਂ ਨੂੰ ਕਿਹਾ ਸੀ ਭਾਜੀ, ਭਾਜੀ ਉਹਨਾਂ ਨੂੰ ਕਿਹਾ, ਮੇਰੀ ਗੱਲ ਸੁਣੋ ਭਾਜੀ, ਉਹਨਾਂ ਨੂੰ ਕਿਹਾ ਬੂਮ ਲੱਥੇ ਆ, ਬੱਸਾਂ ਜਾਓ ਤੁਸੀਂ ਸਿੱਧੀਆਂ ਕਰਕੇ ਜਾਓ।
ਮੈਂ ਤੁਹਾਡੀ ਗੱਲ ਸਮਝਦਾ ਨਹੀਂ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਰੁਮਾਲ ਦੀ ਕੋਈ ਇਹੋ ਜਿਹੀ ਗੱਲ ਨਹੀਂ। ਹਾਂ ਹਾਂ ਹਾਂ, ਚਲੋ ਆਪਣੇ ਮੈਨੇਜਰ ਨਾਲ ਗੱਲ ਕਰਾਓ, ਆਓ ਆ ਜਾਓ, ਆਪਣੇ ਮੈਨੇਜਰ ਨਾਲ ਗੱਲ ਕਰਾਓ।
ਇਹ ਆਂਦੇ ਨਹੀਂ ਅਸੀਂ ਆਂਦੀ ਲੰਘਾਉਣਾ ਅੱਧੇ ਤੋਂ। ਆਹੋ
ਹਾਂਜੀ ਹਾਂਜੀ,
ਕੱਟ ਫੋਨ। ਕੀ ਗੱਲ ਹੋਈ ਦੱਸ ਮੈਨੂੰ।
ਭਾਜੀ ਇਹਨਾਂ ਨੂੰ ਮੈਂ ਕਿਹਾ ਵਾ ਬੂਮ।
ਠੀਕ ਹੈ ਸਰ। ਕੋਈ
ਐਸਆਈ ਪ੍ਰਭਜੀਤ ਸਿੰਘ, ਹਾਈਵੇ ਤੇ ਮੇਰੀ ਡਿਊਟੀ ਆ ਤੇ ਇੱਥੇ ਕੋਈ ਟੋਲ ਪਲਾਜ਼ਾ ਮਾਨਾ ਵਾਲੇ ਕੋਈ ਪਰਚੀ ਕੱਟਣ ਤੋਂ ਉਹਨਾਂ ਨਾਲ ਵਿਵਾਦ ਹੋ ਗਿਆ ਸੀ, ਮਾਨਾ ਵਾਲਿਆ ਟੋਲ, ਇਹਨਾਂ ਟੋਲ ਵਾਲਿਆਂ ਦਾ, ਤੇ ਉਹ ਪੈਸੇ ਨਹੀਂ ਕਰਾ ਰਹੇ ਬੱਸ ਵਾਲੇ। 120 ਰੁਪਏ ਦਾ ਮੈਟਰ ਸੀ, ਉਹਨੂੰ 120 ਰੁਪਏ ਦਵਾ ਕੇ ਉਹਨਾਂ ਦੀ ਪਰਚੀ ਕਟਾ ਕੇ ਤੇ ਆਵਾਜਾਈ ਜਿਹੜੀ ਚਾਲੂ ਠੀਕ ਕਰਾਤੀ ਹੈ।
ਬੱਸ ਰੋਡਵੇਜ਼ ਦੀ ਸੀ ਬੱਸ?
ਬੱਸ ਰੋਡਵੇ, ਪਨ ਬੱਸ ਰੋਡਵੇ ਦੀ ਬੱਸ ਇਹ ਆ ਰਹੀ ਸੀ ਜਲੰਧਰ ਤੋਂ ਅੰਮ੍ਰਿਤਸਰ ਜਾਣੀ ਸੀ।
ਕਿੱਥੋਂ ਆ ਰਹੀ ਸੀ ਬੱਸ? ਕਿੰਨੀ ਦੇਰ ਜਾਮ ਰਿਹਾ ਜੀ ਇਹ?
ਬਸ 5-7 ਮਿੰਟ 'ਚ ਮੈਟਰ ਸੋਲਵ ਕਰਦਾ, ਹੁਣ ਸੋਲਵ ਹੋ ਗਿਆ ਤਾਂ ਆਵਾਜਾਈ ਚੱਲ ਪਈ ਆ ਠੀਕ ਦਰੁਸਤ ਢੰਗ ਨਾਲ।
ਸਰ, ਬਹਿਸ ਬਸੋਈ ਹੋਇਆ ਸੀ ਇਹਨਾਂ ਦਾ ਆਪਸ ਵਿੱਚ।
ਉਹ ਆਸ ਵੇ ਦੀ ਮੇਰੇ ਆਉਣ ਤੋਂ ਪਹਿਲਾਂ ਹੋ ਗਿਆ ਕਿ ਮੈਂ ਆ ਕੇ ਠੀਕ ਕਰਾਤਾ ਜੀ।
ਤੁਹਾਨੂੰ ਫਿਰ ਕਿਵੇਂ ਸੂਚਿਤ ਪਤਾ ਲੱਗਾ?
ਮੈਨੂੰ ਕਾਲ ਆਈ ਸੀ, ਕੰਟਰੋਲ ਤੋਂ ਕਾਲ ਆਈ ਸੀ। ਕਾਲ ਆਉਣ ਤੇ ਮੈਂ ਜਸਟ 5 ਮਿੰਟ ਤੇ ਪਹੁੰਚ ਗਿਆ ਜੀ ਤੇ ਆ ਕੇ ਮਸਲਾ ਜਿਹੜਾ ਸੋਲਵ ਕਰਤਾ ਹੈ ਤੇ ਆਵਾਜਾਈ ਟ੍ਰੈਫਿਕ ਓਕੇ।
ਠੀਕ।